ਇਸ ਟਾਈਮ Bathinda ਦੇ ਪ੍ਰਤਾਪ ਨਗਰ 'ਚ ਮੌਜੂਦ ਹੈ, ਜਿੱਥੇ Bathinda ਦੇ ਪ੍ਰਤਾਪ ਨਗਰ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਵਧਾ ਕੇ ਜਿਹੜਾ Bathinda ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਪ੍ਰਤਾਪ ਨਗਰ ਮੇਨ ਰੋਡ Bathinda ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪ੍ਰਤਾਪ ਨਗਰ ਮੇਨ ਰੋਡ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਵਧਾ ਕੇ Bathinda ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਕਾਰਨ ਹੈ ਇਸ ਪ੍ਰਦਰਸ਼ਨ ਦਾ? ਸਾਡੇ ਨਾਲ ਪ੍ਰਤਾਪ ਨਗਰ ਮੇਨ ਰੋਡ ਦੇ ਜਿਹੜੇ ਦੁਕਾਨਦਾਰ ਆ, ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਦੁਕਾਨਾਂ ਵਧਾ ਕੇ, ਕੀ ਕਾਰਨ ਹੈ ਇਹਦਾ?
ਕਾਰਨ ਇਹ ਹੀ ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਰਾਤੀ ਵੇਲੇ ਲੁੱਟਾਂ ਖੋ ਲੁੱਟਾਂ ਖੋਹਾਂ, ਗੁੰਡਾਗਰਦੀ ਹੋ ਰਹੀ ਹੈ, ਹਰ ਰੋਜ਼ ਇੱਕ ਨਾ ਇੱਕ ਕਾਂਡ ਹੋ ਰਿਹਾ। ਕੱਲ ਪਰਸੋਂ ਮੋਟਰਸਾਈਕਲ ਚੱਕਿਆ ਗਿਆ, ਇੱਕ ਦਿਨ ਦੁਕਾਨ ਤੋਂ ਉਹ ਬੁੜੇ ਨੂੰ ਲੁੱਟ ਕੇ ਲੈ ਗਏ, ਸੋਲਾਂ ਸੌ ਰੁਪਇਆ ਪਰਸ ਖੋਲ ਕੇ ਮਾਰ ਕੇ ਗਏ ਆ। ਰੋਜ਼ ਉਰੇ ਰੇਲਵੇ ਗਰਾਊਂਡ ਕੋਲੇ ਕਾਂਡ ਹੁੰਦੇ ਆ। ਕੱਲ ਵੀਹ ਤੋਂ ਪੱਚੀ ਲੋਕ ਹਥਿਆਰਾਂ ਨਾਲ ਆਏ ਆ। ਸਾਡੇ ਆਹ ਜਵੈਲਰ ਜਵੈਲਰ ਪ੍ਰਿੰਸ ਜਵੈਲਰ ਜਿਹੜਾ ਪਾਰਸ ਜਵੈਲਰ, ਇਹਦਾ ਸ਼ਟਰ ਪੱਟ ਕੇ ਸਾਰਾ ਸਮਾਨ ਚੱਕ ਕੇ ਲੈ ਗਏ, ਦੋ ਦੋ ਥੈਲੇ ਭਰ ਕੇ ਲੈ ਗਏ। ਕਮਲ ਜਵੈਲਰ ਦੀ ਦੁਕਾਨ ਨੂੰ ਤੋਂ ਸ਼ਟਰ ਖੋਲਣ ਦੀ ਕੋਸ਼ਿਸ਼ ਕੀਤੀ, ਤੋੜ ਕੇ। ਪਹਿਲਾਂ ਵੀ ਇਹਨਾਂ ਚੋਰੀ, ਪਹਿਲਾਂ ਦਸ ਲੱਖ ਰੁਪਇਆ ਪਿਛਲੇ ਸਾਲ ਚੋਰੀ ਹੋਇਆ ਸੀ, ਉਹਨੂੰ ਚੋਰੀ ਕਰ ਰਹੇ ਸੀ। ਕੋਈ ਸੁਣਵਾਈ ਨਹੀਂ। ਅਸੀਂ ਅਸੀਂ ਸਾਰੀ ਮਾਰਕੀਟ ਤਿੰਨ ਵਜੇ ਇਕੱਠੇ ਹੋ ਗਏ ਸੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਸਾਢੇ ਚਾਰ ਵਜੇ ਆਈ ਹੈ। ਪੁਲਿਸ ਦਾ ਕੋਈ ਇਸ ਗੱਲ ਕਰਨੀ ਧਿਆਨ ਨਹੀਂ। ਰੋਜ਼ ਲੁੱਟਾਂ ਖੋਹ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ, ਪਰ ਸਰਕਾਰ ਹਰ ਪਾਸੋਂ ਫੇਲ ਹੈ। ਚਾਹੇ ਆਪਾਂ ਨਗਰ ਨਿਗਮ ਦੀ ਗੱਲ ਕਰ ਲੀਜੀਏ ਤਾਂ ਸਾਡਾ ਪ੍ਰਤਾਪ ਨਗਰ ਸਾਰਾ ਹਮੇਸ਼ਾ ਪਾਣੀ ਨਾਲ ਭਰਿਆ ਜਾਂਦਾ ਹੈ। ਨਗਰ ਨਿਗਮ
ਅੱਛਾ, ਜੇ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ, ਤੁਸੀਂ ਚੋਰੀ ਦੀ ਗੱਲ ਕੀਤੀ ਹੈ?
ਚਾਲੀ ਤੋਂ ਪੰਤਾਲੀ ਲੱਖ ਰੁਪਏ ਦਾ ਇਹਦਾ ਸਮਾਨ ਚੋਰੀ ਕਰਕੇ ਲੈ ਗਏ ਦੁਕਾਨ ਤੋਂ। ਸੋਨਾ, ਚਾਂਦੀ, ਸਾਰਾ ਜੇਵਰ ਜਿਹੜੇ ਇਹਦੇ ਸੀਗੇ, ਸਾਰੇ ਤਾਂਬੇ ਤੱਕ ਲੈ ਗਏ। ਇਹਦਾ ਇਹਦਾ ਕੰਡਾ ਲੈ ਗਏ, ਇਹਦਾ ਬਹੀ ਖਾਤਾ ਲੈ ਗਏ, ਸਾਰਾ ਕੁਝ ਚੋਰੀ ਕਰ ਗਿਆ। ਬੰਦਾ ਕਿੱਥੇ ਜਾਊਗਾ ਇਹ? ਸਾਨੂੰ ਇਹਦੀ ਭਰਪਾਈ ਚਾਹੀਦੀ ਹੈ। ਅਸੀਂ ਇਹਦੇ ਭਰਾ ਦੇ ਨਾਲ ਖੜੇ ਹਾਂ। ਜਦੋਂ ਤੱਕ ਇਹਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸਾਰੇ ਮਾਰਕੀਟ ਬੰਦ ਕਰਕੇ ਉਰੇ ਬੈਠੇ ਹਾਂ। ਜਦੋਂ ਤੱਕ ਇਹਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਦੇ ਨਾਲ ਹੈ। ਅਸੀਂ ਇਹੀ ਪ੍ਰਦਰਸ਼ਨ ਚੱਲਦਾ ਰਹੂਗਾ।
ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਉਹ ਦੁਕਾਨਦਾਰ ਮੌਜੂਦ ਹੈ ਜਿਨ੍ਹਾਂ ਦੇ ਬੀਤੀ ਰਾਤ ਜਿਹੜੀ ਦੁਕਾਨ ਤੇ ਚੋਰੀ ਹੋਈ ਹੈ। ਬਾਈ ਜੀ, ਕੀ ਨਾਮ ਹੈ ਪਹਿਲਾਂ?
ਮੇਰਾ ਨਾਮ ਪਾਰਸ ਹੈ ਵੀਰੇ।
ਕਾਹਦੀ ਦੁਕਾਨ ਹੈ?
ਮੇਰੀ ਜਵੈਲਰੀ ਦੀ ਸ਼ੋਪ ਹੈ, ਪਾਰਸ ਜਵੈਲਰ। ਰਾਤ ਨੂੰ ਸਾਢੇ ਤਿੰਨ ਵਜੇ ਵੀਰੇ ਕਾਲ ਆਉਂਦੀ ਹੈ ਕਿ ਤੁਹਾਡਾ ਸ਼ਟਰ, ਮੇਰੇ ਦੇਖੋ ਦੁਕਾਨ ਦੇ ਵਿੱਚ ਪੰਜ ਲੋਕ ਲੱਗੇ ਹੋਏ ਆ ਵੀਰੇ, ਦੋ ਨਹੀਂ ਲੱਗੇ, ਤਿੰਨ ਨਹੀਂ ਲੱਗੇ, ਪੰਜ ਲੋਕ, ਪੰਦਰਾਂ ਜਣੇ ਬੰਦੇ ਆਏ ਤੇ ਦੇਖ ਲਓ ਕਿਵੇਂ ਝੋਲੇ ਭਰ ਭਰ ਲੈ ਗਏ। ਇੱਥੇ ਵਾਲ ਚਿੱਟੇ ਹੋ ਜਾਂਦੇ ਹੈਗੇ। ਪੰਤਾਲੀ ਲੱਖ ਰੁਪਏ ਦਾ ਮੇਰਾ ਸਮਾਨ ਮਿੰਟੋ ਮਿੰਟ ਲੈ ਗਏ ਚੱਕ ਕੇ ਤੇ ਕੰਡਾ ਤੱਕ ਨਹੀਂ ਮੇਰਾ ਛੱਡਿਆ ਉਹਨਾਂ ਨੇ।
ਕਿੰਨਾ ਕੁ ਨੁਕਸਾਨ ਹੋਇਆ?
ਪੰਤਾਲੀ ਲੱਖ ਰੁਪਏ ਦਾ ਵੀਰੇ ਹੁਣ ਤੱਕ ਦਾ ਮੈਂ ਐਸਟੀਮੇਟ ਲਾਇਆ ਹੈ, ਮੇਰਾ ਹੋਇਆ ਜੀ।
ਵੀ ਤੁਸੀਂ ਕਹਿੰਦੇ ਹੋ ਵੀ Bathinda ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਵੀ ਨਹੀਂ ਦਿੱਤਾ ਜਾ ਰਿਹਾ ਵੀਰੇ। ਇੱਕ ਗੇੜਾ ਹੀ ਮਾਰ ਜਾਓ ਤੁਸੀਂ, ਢਾਈ ਵਜੇ ਆ ਜਾਓ, ਦੋ ਵਜੇ, ਇੱਕ ਗੇੜਾ ਹੀ ਚਾਹੀਦਾ ਹੈ। ਇਹਨਾਂ ਦਾ ਹੂਟਰ ਦਾ ਇਹਨਾਂ ਦਾ ਹੂਟਰ ਹੀ ਬਹੁਤ ਹੈ। ਕਹਿੰਦੇ ਹੁੰਦੇ ਨੇ ਵੀ ਹੂਟਰ ਹੀ ਬਹੁਤ ਹੈ, ਵੀ ਪੁਲਿਸ ਆ ਗਈ ਭੱਜ ਜਾਂਦੇ ਆ, ਤੇ ਜੇ ਇੱਥੇ ਹੁੰਦੇ ਤਾਂ ਇਹ ਕੰਮ ਨਹੀਂ ਹੋਣਾ ਸੀਗਾ।
ਕੀ ਮੰਗ ਕੀ ਕਰਦੇ ਹੋ ਤੁਸੀਂ Bathinda ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਵੀਰੇ, ਮੰਗ ਇਹੀ ਹੈ ਇੱਥੇ ਪੂਰਾ ਸਖਤੀ ਨਾਲ ਪੇਸ਼ ਹੋਣ, ਇੱਥੇ ਪਹਿਰਾ ਲੱਗਿਆ ਹੋਵੇ ਤੇ ਮੇਰਾ ਨੁਕਸਾਨ ਦੀ ਭਰਪਾਈ ਜ਼ਰੂਰ ਹੋਵੇ।
ਨੁਕਸਾਨ ਦੀ ਭਰਪਾਈ ਹੋਵੇ।
ਹੁਣ ਕਿੰਨੇ ਟਾਈਮ ਤੱਕ ਆਸ਼ੂ ਜੀ ਇਹ ਪ੍ਰਦਰਸ਼ਨ ਚੱਲਣ ਵਾਲਾ ਹੈ?
ਇਹ ਪ੍ਰਦਰਸ਼ਨ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਪ੍ਰਦਰਸ਼ਨ ਚੱਲੂਗਾ ਜੀ। ਸਾਰੇ ਬੈਠੇ ਦੁਕਾਨਦਾਰ ਬੰਦ ਕਰਕੇ ਸਾਰਿਆਂ ਨੇ ਮਾਰਕੀਟ ਕਹਿੰਦੇ ਬਕਾਊ ਕਰ ਦਿੰਦੇ ਹਾਂ ਅਸੀਂ, ਬਕਾਊ ਕਰਕੇ ਅਸੀਂ ਪੰਜਾਬ ਤੋਂ ਬਾਹਰ ਚਲੇ ਹਾਂ। ਪੰਜਾਬ ਦੇ ਇੰਨੇ ਬੁਰੇ ਹਾਲਾਤ ਹੈ, ਬੰਦਾ ਅੱਜ ਆਪਣੇ ਘਰੇ ਵੀ ਸੇਫ ਨਹੀਂ। ਜੇ ਵੀਹ ਤੋਂ ਪੱਚੀ ਬੰਦੇ ਕਿਸੇ ਘਰ ਦੇ ਵਿੱਚ ਵੜ ਜਾਣਗੇ ਤਾਂ ਉਹ ਘਰ ਵਾਲਿਆਂ ਦਾ ਕੀ ਬਣੂਗਾ? ਕੀ ਸੁਰੱਖਿਆ ਹੈ ਸਰਕਾਰ ਦੀ? ਕੋਈ ਸੁਰੱਖਿਆ ਨਹੀਂ। ਸਰਕਾਰ ਸਰਕਾਰ ਹਰ ਪਾਸੋਂ ਫੇਲ ਹੋਈ ਪਈ ਹੈ।
ਵੀ ਤੁਸੀਂ ਕਹਿੰਦੇ ਹੋ ਜਿੰਨੇ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ, ਉਹਨੇ ਤੱਕ ਪ੍ਰਦਰਸ਼ਨ ਜਾਰੀ ਰਹੂਗਾ?
ਜਾਰੀ ਰਹੂਗਾ ਜੀ।
ਮੇਰੇ ਤੋਂ ਪਹਿਲਾਂ ਆ ਦੇਖੋ, ਮੇਰੇ ਤੋਂ ਅੱਗੇ ਕਮਲ ਜਵੈਲਰ, ਮੇਰੀ ਦੁਕਾਨ ਤੋਂ ਬਾਅਦ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਹਨਾਂ ਦਾ ਹਾਲਾਂਕਿ ਚਲੋ ਬਚਾਅ ਹੋ ਗਿਆ। ਇਹਨਾਂ ਦੀ ਗੱਲ ਸੁਣੋ।
ਹਾਂਜੀ ਬਾਈ ਜੀ, ਤੁਹਾਡਾ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਰਾਤ ਤਾਂ ਬਚਤ ਰਹਿ ਗਈ ਜੀ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਸਾਹਮਣੇ ਦੁਕਾਨ ਹੈ ਆਪਣੇ ਪਾਰਸ ਜਵੈਲਰ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਲੇਕਿਨ ਸਾਡੇ ਤਾਲੇ ਤੋੜੇ ਗਏ, ਠੀਕ ਹੈ, ਸ਼ਟਰ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਖਿੱਚ ਕੇ ਤੋਂ ਸ਼ਟਰ ਵਿੰਗਾ ਕਰਤਾ ਸਾਰਾ ਤੇ ਉਹ ਸਾਰਾ ਹੋਇਆ ਪਿਆ ਜੀ, ਠੀਕ ਹੈ ਜੀ। ਔਰ ਬਚਤ ਰਹਿ ਗਈ, ਰਾਤ ਰੌਲਾ ਪਾਤਾ ਸਾਹਮਣੇ ਰਹਿਣ ਵਾਲੇ ਕਈ ਬੰਦਿਆਂ ਨੇ ਤੇ ਮਾੜੀ ਮੋਟੀ ਬਚਤ ਹੋ ਗਈ, ਨਹੀਂ ਤਾਂ ਨੁਕਸਾਨ ਹੋ ਹੀ ਜਾਣਾ ਸੀਗਾ।
ਇਹ ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ ਪਹੁੰਚੇ, ਗੱਲਬਾਤ ਕਰਦੇ ਆ। ਸਰ, ਅੱਜ Bathinda ਦੇ ਪ੍ਰਤਾਪ ਨਗਰ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਵਧਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਆ ਇੱਥੇ ਇੱਕ ਰਾਤ ਇਨਸੀਡੈਂਟ ਹੋਇਆ ਸੀਗਾ, ਜਿਹੜਾ ਇਹ ਪ੍ਰਤਾਪ ਨਗਰ ਦਾ ਏਰੀਆ ਹੈਗਾ। ਇਸ ਦੇ ਵਿੱਚ ਇੱਕ ਪਾਰਸ ਨਾਮ ਦਾ ਲੜਕਾ ਹੈਗਾ, ਜਿਸ ਦੀ ਵਿੱਚ ਸ਼ਾਪ ਹੈ ਇੱਕ, ਅ, ਉਸ ਦੇ ਵਿੱਚ ਚੋਰੀ ਦੀ ਘਟਨਾ ਜਿਹੜੀ ਹੈਗੀ ਰਿਪੋਰਟ ਹੋਈ ਹੈ, ਅ, ਜਿਸ ਸੰਬੰਧ ਦੇ ਵਿੱਚ ਅਸੀਂ ਅ, ਥਾਣਾ ਕਨਾਲ ਕਲੋਨੀ ਦੇ ਵਿੱਚ ਉਸ ਦੇ ਬਿਆਨਾਂ ਦੇ ਆਧਾਰ ਤੇ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਪੁਆਇੰਟ ਚਾਰ ਐਂਡ ਤਿੰਨ ਸੌ ਪੰਜ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਦਿੱਤਾ ਹੈ। ਨਾਲ ਹੀ ਅਸੀਂ ਅ, ਵੱਖ-ਵੱਖ ਟੀਮਾਂ ਬਣਾ ਬਣਾ ਦਿੱਤੀਆਂ ਨੇ, ਜਿਸ ਦੇ ਵਿੱਚ ਸੀਆਈਏ Bathinda ਅਤੇ ਐਸਐਚਓ Canal Colony under supervision of D S P Amritpal Bhati the supervision ਤੋਂ ਕੇ ਟੀਮਾਂ ਲਗਾਈਆਂ ਗਈਆਂ ਨੇ ਤੇ ਸਾਡੀ ਕੋਸ਼ਿਸ਼ ਵੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਚੋਰੀ ਦੇ ਸਮਾਨ ਨੂੰ ਬਰਾਮਦ ਕਰਾਇਆ ਜਾਵੇ।
ਸਰ, ਜੇ ਗੱਲ ਕਰੀਏ, ਦੁਕਾਨਦਾਰਾਂ ਦਾ ਇਹ ਕਹਿਣਾ ਵੀ ਲਗਾਤਾਰ Bathinda ਦੇ ਵੱਖ-ਵੱਖ ਏਰੀਏ 'ਚ ਜਿਹੜੀਆਂ ਚੋਰੀਆਂ ਦੀ ਵਾਰਦਾਤਾਂ ਨੂੰ ਜਿਹੜੇ ਚੋਰ ਹੈ ਅੰਜਾਮ ਦੇ ਰਿਹਾ ਹੈ, ਕੀ ਕਹਿਣਾ ਚਾਹੋਗੇ? ਕਿਉਂਕਿ ਇਹਨਾਂ ਦਾ ਕਹਿਣਾ ਵੀ ਜਿੰਨੇ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨੇ ਤੱਕ ਸਾਡੇ ਵੱਲੋਂ ਪ੍ਰਦਰਸ਼ਨ ਜਾਰੀ ਰਹਿਣਗੇ।
ਆ ਦੇਖੋ, ਤੁਹਾਡੇ ਸਾਹਮਣੇ ਇਹਨਾਂ ਨੇ ਪਹਿਲਾਂ ਇੱਕ ਇਨਸੀਡੈਂਟ ਦਾ ਦੱਸਿਆ ਸੀਗਾ, ਜਿਸ ਦੇ ਵਿੱਚ ਇੱਕ ਮੋਮੋ ਵਾਲੇ ਲੜਕੇ ਨੂੰ ਇਹਨਾਂ ਨੇ ਦੱਸਿਆ ਵੀ ਉਹਦੇ ਸੱਟਾਂ ਮਾਰੀਆਂ ਸੀਗੀਆਂ ਤੇ ਇੰਜਰੀਜ਼ ਕੀਤੀਆਂ ਸੀਗੀਆਂ। ਉਹਨਾਂ ਨੂੰ ਸਾਡੇ ਵੱਲੋਂ ਉਹਨੂੰ ਦੱਸਿਆ ਗਿਆ ਵੀ ਅਸੀਂ ਉਹ ਬੰਦੇ ਸਾਰੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ। ਤੇ ਇਦਾਂ ਦਾ ਜਿਹੜਾ ਦੂਸਰਾ ਇਨਸੀਡੈਂਟ ਸੀਗਾ, ਉਸ ਦੇ ਵਿੱਚ ਵੀ ਜਿਹੜੇ ਆਲਮੋਸਟ ਬੰਦੇ ਸਾਰੇ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਇਸ ਕੇਸ ਦੇ ਵਿੱਚ ਵੀ ਜਲਦੀ ਹੀ ਅਸੀਂ ਜਿਹੜੇ ਹੈਗੇ ਨੇ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਕਰ ਲਵਾਂਗੇ।
ਦੁਕਾਨਦਾਰਾਂ ਨਾਲ ਸਰ ਕੀ ਗੱਲ ਹੋਈ ਹੈ, ਮੌਕੇ ਤੇ ਪਹੁੰਚੇ ਹੋ?
ਆ ਉਹਨਾਂ ਨੂੰ ਅਸੀਂ ਆਸ਼ਵਾਸਨ ਦਿੱਤਾ ਕਿ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਜਲਦੀ ਹੀ ਇਸ ਵਾਰਦਾਤ ਨੂੰ ਟ੍ਰੇਸ ਕੀਤਾ ਜਾਊਗਾ।
ਬਿਲਕੁਲ ਜੀ ਬਿਲਕੁਲ, ਏਸੀ ਐਸਪੀ ਸਿਟੀ ਨਰਿੰਦਰ ਸਿੰਘ ਜੋ ਪ੍ਰਤਾਪ ਨਗਰ ਮੇਨ ਰੋਡ Bathinda ਤੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਜਲਦ ਜਿਨ੍ਹਾਂ ਚੋਰਾਂ ਨੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਉਹਨਾਂ ਚੋਰਾਂ ਨੂੰ ਜਲਦ Bathinda ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ ਪਹੁੰਚੇ ਸੀ, ਗੱਲਬਾਤ ਕਰਦੇ ਆ ਕੀ ਗੱਲਬਾਤ ਹੋਈ ਹੈ ਦੁਕਾਨਦਾਰਾਂ ਨਾਲ, Bathinda ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ। ਬਾਈ ਜੀ, ਐਸਪੀ ਸਿਟੀ ਮੌਕੇ ਤੇ ਪਹੁੰਚੇ ਸੀਗੇ, ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਦੁਕਾਨਾਂ ਵਧਾ ਕੇ, ਕੀ ਗੱਲਬਾਤ ਹੋਈ ਹੈ?
ਅਹ ਵੀਰੇ, ਮੇਰਾ ਨਾਮ ਪਾਰਸ ਹੈ। ਮੇਰੀ ਦੁਕਾਨ ਦੇਖੋ, ਸਾਢੇ ਤਿੰਨ ਵਜੇ ਦਾ ਟਾਈਮ ਹੈ। ਕੱਲ ਰਾਤ ਨੂੰ ਮੈਨੂੰ ਕੋਲ ਆਈ ਕਿ ਪੰਦਰਾਂ ਤੋਂ ਵੀਹ ਜਣੇ ਗੁੰਡੇ ਆਏ ਤਾਂ ਮੇਰੀ ਸਾਰੀ ਦੁਕਾਨ ਹੁੰਝ ਕੇ ਲੈ ਗਏ। ਇੱਥੋਂ ਤੱਕ ਕਿ ਮੇਰਾ ਕੰਡਾ ਤੱਕ ਨਹੀਂ ਛੱਡਿਆ ਉਹਨਾਂ ਨੇ। ਪੰਜ ਮੇਰੀ ਸ਼ੋਪ ਨੂੰ ਲੋਕ ਲੱਗਦੇ ਆ ਪ੍ਰੋਪਰ। ਸਾਰੇ ਜਣੇ ਦੇਖ ਲਓ ਵੀ ਪੰਦਰਾਂ ਤੋਂ ਵੀਹ ਜਣੇ ਆਉਂਦੇ ਆ ਤੇ ਸਾਰੀ ਦੁਕਾਨ ਇਸ ਤਰ੍ਹਾਂ ਲੈ ਕੇ ਚਲੇ ਚਲੇ ਜਾਂਦੇ ਆ।
ਨਹੀਂ, ਮੌਕੇ ਤੇ ਐਸਪੀ ਸਿਟੀ ਹੁਣ ਪਹੁੰਚੇ ਸੀਗੇ, ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਹੁਣ ਆਏ ਆ ਜੀ, ਉਹਨਾਂ ਨੇ ਤਿੰਨ ਚਾਰ ਦਿਨਾਂ ਦਾ ਆਪਾਂ ਨੂੰ ਸਮਾਂ ਲਿਆ ਵੀ ਤੁਹਾਨੂੰ ਇਨਸਾਫ ਦਵਾਵਾਂਗੇ। ਮੈਂ ਤਾਂ ਇਹੀ ਕਹਿਣਾ ਜੀ ਵੀ ਮੇਰਾ ਜੋ ਨੁਕਸਾਨ ਹੋਇਆ, ਮੇਰੀ ਭਰਪਾਈ ਕਰਾਈ ਜਾਵੇ।
ਆਸ਼ੂ ਜੀ, ਕੀ ਕਹਿਣਾ ਚਾਹੋਗੇ? ਐਸਪੀ ਸਿਟੀ ਮੌਕੇ ਤੇ ਪਹੁੰਚੇ ਸੀਗੇ।
ਐਸਪੀ ਸਾਹਿਬ ਆਇਆ, ਉਹ ਸਾਡੀ ਸਾਰੀ ਮਾਰਕੀਟ ਨੂੰ ਯਕੀਨ ਦਵਾ ਗਏ ਆ ਕਿ ਅਸੀਂ ਬਹੱਤਰ ਘੰਟੇ ਵਿੱਚ ਚੋਰ ਫੜ ਲਾਂਗੇ। ਅਗਰ ਬਹੱਤਰ ਘੰਟੇ ਵਿੱਚ ਸਾਡਾ ਹੱਲ ਨਹੀਂ ਹੁੰਦਾ, ਸਾਡੇ ਭਰਾ ਦੀ ਭਰਪਾਈ ਨਹੀਂ ਹੁੰਦੀ, ਅਸੀਂ ਫੇਰ ਐਵੇਂ ਹੀ ਧਰਨਾ ਲਾਵਾਂਗੇ ਤੇ ਇਹ ਪਰ ਜਿਹੜਾ ਧਰਨਾ ਹੋਊਗਾ, ਇਹ ਜੰਗੀ ਪੱਧਰ ਤੇ ਹੋਊਗਾ ਤੇ ਨਾਸ ਬੰਬ ਤਾਲਾ ਭਰਦਾ ਧਰਨਾ ਹੋਊਗਾ, ਜਦੋਂ ਤੱਕ ਇਹਨਾਂ ਦਾ ਹੱਲ ਨਹੀਂ ਹੁੰਦਾ।
ਬਾਈ ਜੀ, ਜੇ ਗੱਲ ਕਰੀਏ ਨੁਕਸਾਨ ਕਿੰਨਾ ਕੁ ਹੋਇਆ?
ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋਇਆ ਵੀਰੇ ਹੁਣ ਤੱਕ ਦੇ।
ਇਹ ਰਾਤ ਦੀ ਗੱਲ ਹੈ?
ਹਾਂਜੀ, ਰਾਤ ਸਾਢੇ ਤਿੰਨ ਵਜੇ, ਔਰ ਅੱਧੇ ਘੰਟੇ ਦੇ ਵਿੱਚ ਖਾਲੀ ਕਰਤੀ ਮੇਰੀ ਦੁਕਾਨ ਸਾਰੀ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਦੁਕਾਨਦਾਰ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਦੀ ਦੁਕਾਨ 'ਚ ਬੀਤੀ ਰਾਤ ਜਿਹੜੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ ਪਹੁੰਚੇ ਸੀ ਅਤੇ ਦੁਕਾਨਦਾਰਾਂ ਨੇ ਕਿਹਾ ਕਿ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਸਾਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਜਲਦ ਚੋਰਾਂ ਨੂੰ Bathinda ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮੈਂ ਚਰਕੀਵਾਲ, Dainik Savera ਟੀਵੀ, Bathinda.